ਸਤਿ ਸ਼੍ਰੀ ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਸ਼ਿਸ਼ਟ। ਫਿਰ ਇੱਕ ਵਾਰੀ ਲਾਈਵ ਹੋਇਆ ਦਾਣਾ ਮੰਡੀ ਤੋਂ, ਜਿੱਥੇ ਕਿ YARNEX EXIBHITION ਦਾ ਜਿਹੜਾ ਸੈਕਿੰਡ ਡੇ ਹੈ, ਸੈਕਿੰਡ ਡੇ ਦੇ ਵਿੱਚ ਜਿਹੜੀ ਰੌਣਕਾਂ ਦੇਖ ਸਕਦੇ ਹੋ ਨਜ਼ਰ ਆ ਰਹੀਆਂ ਬਿਲਕੁਲ, ਜਿਹੜੀ ਕਿ ਵਿਜ਼ਟਰ ਪਹੁੰਚੇ ਹੋਏ ਨੇ। ਪਹੁੰਚੇ ਆ ਆਰਤੀ ਦੇ ਜਿਹੜੇ ਸਟਾਲ ਦੇ ਉੱਤੇ, ਗੱਲਬਾਤ ਵੀ ਕਰਾਂਗੇ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਪੂਰੀ R&D ਇੱਥੇ ਕੀਤੀ ਜਾ ਰਹੀ ਹੈ, ਕੀ ਕੁਝ ਇੱਥੇ ਬਣਾਇਆ ਗਿਆ ਤੇ ਕੀ ਕੁਝ ਖਾਸ ਰਹੇਗਾ ਐਤਕੀ, ਤੇ ਗੱਲਬਾਤ ਵੀ ਕਰਾਂਗੇ ਜਿਹੜੇ ਆਰਤੀ ਦੇ ਜਿਹੜੇ ਸਟਾਲ ਦੇ ਓਨਰ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, क्या नाम है?
राजीव शर्मा।
राजीव जी, आरती में इस बार क्या कुछ खास लेके आ रहे हैं?
आरती में नया फैब्रिक है हमारा, ये एक्टिव वेयर का नया प्लांट आ रहा है और ये लुधियाना में एक अलग प्लांट होएगा।
जी। ओके।
तो ये हमारी नई इनोवेशन है, ये हमारा नया है।
ओके, तो आप हम यार्न भी बनाते हैं या फैब्रिक ही बनाते हैं?
यार्न और फैब्रिक दोनों बनता है। यार्न हमारा बनता है 120 टन पर डे, उसमें कॉटन और पीसी है और फैब्रिक हमारा 30 टन पर डे बनता है और 10 टन की ये नई एक्सपेंशन आ रही है हमारी एक्टिव वेयर की।
जी।
हाँ जी।
किस सेगमेंट के लिए खास रहेगा?
मेनली स्पोर्ट्स वेयर के लिए। हाँ, जैसे एडिडास के या रिबॉक के आते हैं स्पोर्ट्स वेयर, उनके लिए मेनली।
जी, तो ऐसी EXIBHITION से हमें क्या बेनिफिट मिलता है?
ऐसे EXIBHITION से जो है कि एक कॉमन प्लेटफॉर्म पे हम लोगों को काफ़ी ज़्यादा विजिटर इकट्ठे मिल जाते हैं और हमारा जो है प्रोडक्ट जो है ज़्यादा एडवर्टाइजमेंट होती है।
जी। जी। बट आरती जैसे ब्रांड को भी इस EXIBHITION की ज़रूरत पड़ती है?
ज़रूरत नहीं है, ये आपको प्रमोशन है, जितना प्रमोशन करोगे उतने बिजनेस पॉसिबिलिटी बढ़ेगी।
जी।
तो ज़रूरत तो हर एक आदमी को है।
तो देखा जाता है कि जैसे चाइना से बहुत इंपोर्ट चल रहा है, तो उसके कारण कहीं ना कहीं जो इंडिया मार्केट है वो थोड़ी लो हो रही है, तो उसका भी कोई इफेक्ट समझते हो या?
नहीं, इफेक्ट तो है ही उसका, डिमांड कम हुई है, चाइना से कपड़ा काफ़ी सस्ता आ रहा है और अंडर इनवाइसिंग में आ रहा है, तो उसकी वजह से इंडस्ट्री में डिमांड तो काफ़ी शिफ्ट हुई है चाइना में।
जी। जी। जी।
तो it's a biggest threat for Indian industry. तो गवर्नमेंट लेवल पे कुछ ना कुछ उनको टेकअप करना चाहिए कि जो कपड़ा आ रहा है अंडर प्राइसिंग में ना आए, at least fair level playing competition हो।
ਜੀ। ਸੋ ਸਰ, ਜਿਹੜੇ ਬਾਇਰ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਹੈ। ਸਰ, क्या ਨਾਮ ਹੈ?
ਵਿਨੋਦ ਥਾਪਰ।
ਥਾਪਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ EXIBHITION ਲੱਗੀ ਹੈ, ਕੀ ਬੈਨੀਫਿਟ ਰਹਿੰਦਾ ਇਹਨਾਂ ਦਾ EXIBHITION?
EXIBHITION ਦੇ ਵਿੱਚ ਬਹੁਤ ਹੀ ਡਿਫਰੈਂਟ ਡਿਫਰੈਂਟ ਵੈਰਾਈਟੀਜ਼ ਆਈਆਂ, ਫੈਬਰਿਕਸ ਤਰ੍ਹਾਂ ਤਰ੍ਹਾਂ ਦੇ, ਐਕਸਟਰਾ ਆਰਡੀਨਰੀ ਕਲਰਸ ਹੈ, ਸਿੱਖਣ ਨੂੰ ਬਹੁਤ ਕੁਛ ਹੈ। ਇਸ ਸਾਲ ਬਹੁਤ ਹੀ ਡਿਫਰੈਂਟ ਡਿਫਰੈਂਟ ਇਸ ਦੇ ਵਿੱਚ ਕਾਫੀ ਅੱਛਾ ਮਾਲ ਹੈ ਔਰ ਇਹਦੇ ਨਾਲ ਇੰਡਸਟਰੀ ਨੂੰ ਬਹੁਤ ਲਾਭ ਹੋਏਗਾ।
ਜੀ। ਜੀ।
ਤੋ ਇਸ ਕਰਕੇ ਅੱਜ ਦੇਖਣਾ ਹੈ, today is my first day, ਦੇਖਾਂਗੇ, ਅੱਜ ਦਾ ਸਟਾਰਟ ਹੈ ਇੱਥੋਂ, ਕਾਫੀ ਅੱਛਾ ਹੈ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਕਿ ਹਲੇ ਵੀ ਨਿਰਾਸ਼ਾ ਦਾ ਦੇਖ ਰਿਹਾ ਕਿ ਚਾਈਨਾ ਤੋਂ ਜਿਹੜਾ ਇੰਪੋਰਟ ਹੋ ਰਿਹਾ ਸਮਾਨ, ਤੇ ਉਹਦੇ ਨਾਲ ਕਿਤੇ ਨਾ ਕਿਤੇ ਇੰਡੀਆ ਮਾਰਕੀਟ ਨੂੰ ਵੀ ਥੋੜਾ ਇਫੈਕਟ ਪੈ ਰਿਹਾ ਵਾ?
ਇਹ ਆਈਟਮਾਂ ਉਹਨਾਂ ਤੋਂ ਹਟ ਕੇ ਹੈ, ਕਾਫੀ ਅੱਛੀਆਂ, ਬਹੁਤ ਅੱਛੀਆਂ, ਉਹਨਾਂ ਨੂੰ ਕੰਪੀਟ ਕਰਦੀਆਂ ਔਰ ਕਾਫੀ ਵਧੀਆ ਕਲਰਸ ਨੇ।
ਜੀ। ਜੀ।
ਦੇਖੋ ਤੁਸੀਂ ਕਿ ਇਹ ਕਲਰਫੁਲ ਦੇਖੋ।
ਜੀ।
ਤੋ I hope ਵੀ ਚਾਈਨਾ ਦੀ ਜੇ ਜਿਸ ਹਿਸਾਬ ਸੇ ਡਿਵੈਲਪਮੈਂਟ ਹੋ ਰਹੀ ਹੈ, ਚਾਈਨਾ ਦੀ ਖਤਮ ਹੋ ਜਾਏਗੀ।
ਸੋ ਇੱਦਾਂ ਜੀ।
ਕਿ
ਸੋ ਇਦਾਂ ਦੀ ਐਗਜ਼ੀਬਿਸ਼ਨਾਂ ਦਾ ਬੈਨੀਫਿਟ
ਬਹੁਤ ਬੈਨੀਫਿਟ ਹੈ।
Thank you. ਸੋ ਹੋਰ ਵੀ ਜਿਹੜੇ ਬਾਇਰ ਨੇ, ਉਹ ਵੀ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਚਰਨਜੀਤ ਸਿੰਘ ਹੈ, ਮੈਂ General Secretary, Knitwear and Textile Club.
ਜੀ ਸਰ, ਕਿਸ ਤਰ੍ਹਾਂ ਦੇਖਦੇ ਹੋ ਐਗਜ਼ੀਬਿਸ਼ਨ ਲੱਗੀ ਹੋਈ ਹੈ, ਕਿੱਦਾਂ ਦਾ ਬੈਨੀਫਿਟ ਮਿਲਦਾ ਹੈ ਇਦਾਂ ਦੀਆਂ ਐਗਜ਼ੀਬਿਸ਼ਨਾਂ 'ਚ?
ਐਕਸਪੋਜ਼ਰ ਹੈ, ਇਹਨਾਂ ਨੇ ਪਿਛਲੇ ਸਾਲ ਨਾਲੋਂ ਇਸ ਵਾਰੀ ਜ਼ਿਆਦਾ ਇੱਕ ਵਧੀਆ ਐਕਸਪੋਜ਼ਰ ਕੀਤਾ। ਜਿਹੜੇ ਪ੍ਰੋਡਕਟ ਨੇ ਸਾਡੇ ਡੋਰ ਸਟੈਪ ਤੇ ਲਿਆ ਕੇ ਦਿੱਤੇ ਨੇ ਸਾਨੂੰ, ਉਹਦਾ ਬੜਾ ਵਾਧਾ ਹੋਇਆ ਔਨ the whole. Cross questioning ਹੈ, ਹੁਣ ਕਾਫੀ ਲੰਬੀ ਚੌੜੀ ਆਪਸ 'ਚ ਹੀ ਗੱਲ ਹੋਏਗੀ ਮੈਨੂਫੈਕਚਰ ਦੀ ਆਪਸ 'ਚ ਹੀ ਵੀ ਕਿਹੜੇ ਕਿਹੜੇ। ਇਸ ਵਾਰੀ ਪ੍ਰੋਸਪੈਕਟਿਵ ਜ਼ਿਆਦਾ ਹੈਗਾ। ਬਲੈਂਡ ਬਹੁਤ ਅੱਛੇ ਆਏ ਨੇ। ਫਿਨਿਸ਼ਿੰਗ ਦੀ ਫੈਬਰਿਕ ਦੀ ਉਹ ਤੇ ਬਹੁਤ ਕੁਝ ਆਇਆ ਹੈ ਔਨ the whole.
So overall exhibition the benefit ਹੁੰਦਾ?
ਮਿਲਣਾ ਹੀ ਬੈਨੀਫਿਟ।
Thank you. ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਬਾਇਰ ਵੀ ਦੱਸ ਰਹੇ ਕਿ ਸਾਨੂੰ ਵੀ ਇੱਕੋ ਹੀ ਰੂਫ ਦੇ ਉੱਤੇ ਜਿਹੜਾ ਕਿ ਸਾਰੇ ਬਾਇਰ ਜਿਹੜੇ ਐਗਜ਼ੀਬਿਟਰ ਨੇ ਉਹਨਾਂ ਨੂੰ ਦੇਖਣ ਨੂੰ ਮਿਲ ਜਾਂਦੇ ਆ ਇੱਕੋ ਹੀ ਛੱਤ ਥੱਲੇ। ਜਿਹੜੇ ਕਿ ਲੋਕ ਜਿਹੜੇ ਦੂਰੋਂ ਦੂਰੋਂ ਜਿਹੜੇ ਆਪ ਇੱਥੇ ਚੱਲ ਕੇ ਸਾਡੇ ਦੁਆਰ ਤੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਵੀ।